ਜੀ ਆਇਆਂ ਨੂੰ। ਅੱਜ ਕਈਆਂ ਦੇ ਵਹਿਮ ਕੱਢਣੇ ਆ, ਮਾਲ ਖੁਸ਼ਕ ਤਰ ਲੱਲੜ ਭੱਬੜ ਸਭ ਕੱਢੀਏ। ਆ ਯਾਰ ਰਾਣਿਆ, ਇਹ ਪਿੰਡ ਮੱਲੇ ਵਾਲਾ ਲੈਂਟਰ ਆਹੀ ਗਏ ਸੀਗੇ ਕਿਸੇ ਥਾਂ ਤੇ ਸੇਵਾ ਕਰਨ। ਮੈਂ ਤੇ ਰਾਣੇ ਨੇ ਬਹੁਤ ਬਾਰਾਂ ਤੇਰਾਂ ਬੰਦੇ ਜਿਨ੍ਹਾਂ ਨੇ ਚੁੱਟੀ ਲਾਈ ਸਾਰੀ ਦਿਹਾੜੀ, ਐਨ ਗਧੇ ਵਾਂਗੂ ਕੋਲੇ ਬੰਦੇ ਯਾਰ। ਸ਼ਾਮ ਨੂੰ ਆਇਆ ਬੰਦਾ ਮਾਲ ਪਾਉਣਾ ਖੁਸ਼ਕ, ਕਹਿੰਦਾ ਤੁਹਾਡਾ ਬਜਰੀ ਧੋਤੀ ਵੀ ਆਉਂਦੀ ਆ। ਅੱਛਾ ਮੈਨੂੰ ਇਹ ਦੱਸੋ, ਚਾਈਨਾ, ਦੁਬਈ, ਕੈਨੇਡਾ, ਅਮਰੀਕਾ ਨਾਲੋਂ ਦਿਮਾਗ ਆਪਣੇ ਵੱਡੇ ਆ? ਜੇ ਵੱਡੇ ਆ ਤਾਂ ਫਿਰ ਉਹਨਾਂ ਦੇ ਲੈਂਟਰ ਕਾਹਤੋਂ ਪਾਟੀ ਜਾਂਦੇ ਪੁਰਾਣੇ ਠੇਕੇਦਾਰਾਂ ਦੇ? ਬਸ ਦੁੱਖ ਕੀ ਹੈ ਵੀ ਉਹਨਾਂ ਨੂੰ ਐਂ ਲੱਗਦਾ ਯਾਰ ਵੀ ਨਵੇਂ ਜਿਹੇ ਸ਼ੋਰ ਆ, ਸਾਡੇ ਪਿੰਡ ਦੇ ਪੰਜ ਸੱਤ ਹੈਗੇ ਆ, ਸਵਾਦ ਜਿਹਾ ਲੈਂਦੇ ਆ, ਕੱਢਣ ਪਾਉਣ ਨੂੰ ਕੁਛ ਨਹੀਂਗਾ, ਸਾਡੇ 'ਚ ਵੀ ਉਹਨਾਂ 'ਚ ਵੀ ਹੈ ਨਹੀਂਗਾ। ਹੁਣ ਮਾਲ ਹੀ ਪਾਈ ਜਾਂਦੇ ਇੱਥੇ, ਮਾਲ ਦੀ ਰੇਸ਼ੋ ਆ ਕੀ ਕੁਛ ਆ, ਆ ਨਿਗਾਹ ਮਾਰ ਲਓ, ਅਸੀਂ ਪਾਉਂਦੇ ਮੋਹ ਕਰਗਾ ਮਾਲ। ਆ ਦੇਖੋ ਲੈਂਟਰ 'ਚ ਤੇੜ ਆਉਣ ਦਾ ਤਾਂ ਮਤਲਬ ਹੀ ਨਹੀਂ ਕੋਈ। ਮਾਲ ਦੀ ਕੁਆਲਿਟੀ, ਥਿਕਨੈਸ, ਇਹ ਭੈਣ ਨਾ ਲੈਬਾਰਟਰੀ ਵਾਲਾ ਮਾਹੌਲ ਤਾਂ ਬਣਾਈ ਬੈਠੇ ਆ। ਡਾਊਨ ਬੀਮ ਪਾਇਆ ਵਿਆ, ਵਾਇਆ ਦੇਖ ਲਓ ਲੌਬੀ ਦਾ ਕਿੱਡਾ। ਜ਼ਰੂਰੀ ਨਹੀਂ ਹੁੰਦਾ ਵੀ ਚਿੱਟੀ ਦਾੜੀ ਤੇ ਕੁਆਲਿਟੀ ਜ਼ਿਆਦਾ ਹੁੰਦੀ ਹੈ, ਕਈ ਵਾਰੀ ਸਾਡੇ ਵਰਗੇ ਨਵੇਂ ਛਲਾਰੂ ਵੀ ਕੰਮ ਥੋੜਾ ਜਿਹਾ ਵੱਖਰਾ ਕਰ ਜਾਂਦੇ ਆ। ਲੌਬੀ ਐਡਾ ਵੱਡਾ ਏਰੀਆ, ਇਹਦੇ ਵਿੱਚ ਕੋਈ ਘੱਗਰ ਸੈਂਡ ਨਹੀਂ ਪਾਇਆ, ਕੋਈ ਕਰਾ ਨਹੀਂ ਪਾਇਆ, ਨਾਰਮਲ ਰੇਤਾ, ਨਾਰਮਲ ਬਜਰੀ, ਉਹਦੇ ਹਿਸਾਬ ਨਾਲ ਲੈਂਟਰ ਪਾਤਾ। ਅੱਛਾ ਉਹ ਬੰਦਾ ਕਹਿੰਦਾ ਵੀ ਤੁਸੀਂ ਖੁਸ਼ਕ ਪਾਓ, ਧੋਤਾ ਮਾਲ ਪਾਈ ਜਾਂਦੇ ਆ। ਤੇੜ ਆਉਣ ਦਾ ਸਭ ਤੋਂ ਵੱਡਾ ਕਾਰਨ ਖੁਸ਼ਕ ਗੋਲ ਮਾਲ ਨਹੀਂ ਹੁੰਦਾ। ਲੌਬੀ ਦੇ ਵਿੱਚ ਤੁਸੀਂ ਮੈਨੂੰ ਪੈਪ ਦਿਖਾਓ ਕਿਤੇ, ਪੈਪ ਦਿੰਦਾ ਕੋਈ ਰਾਣਿਆਂ ਤੇ? ਸਾਰੀ ਲੌਬੀ ਦੇ ਵਿੱਚ ਕੋਈ ਪੈਪ ਨਹੀਂ। ਉਹਦਾ ਕਾਰਨ ਕੀ ਆ? ਜਦੋਂ ਇੰਚੀ ਇੰਚੀ ਦੋ ਦੋ ਇੰਚੀ ਸੰਨ ਪੈ ਜਾਂਦਾ, ਜਦੋਂ ਤੁਸੀਂ ਕੋਠੀ ਦੇ ਕਰੋੜ ਰੁਪਈਆ ਲਾ ਰਹੇ ਆ ਤੇ ਲੌਬੀ ਦੀ ਪੀਓਪੀ ਕਰਾ ਲਓ, ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਰੁਪਈਆ ਲੱਗ ਜਾਊਗਾ। ਔਰ ਡਾਊਨ ਸੀਲਿੰਗ ਕਰਾਓ, ਪੈਪ ਥੱਲੇ ਪਾਓ, ਆਪਣੇ ਆਪ ਕੁਆਲਿਟੀਆਂ ਬਣ ਜਾਂਦੀਆਂ। ਅੱਛਾ ਇੱਕ ਹੋਰ ਗੱਲ ਕਰਨੀ ਸੀਗੀ ਵੀ ਸਰੀਆ ਵੱਧ ਪਾਉਣ ਨਾਲ ਲੈਂਟਰ ਖੜਦਾ। ਸੱਤ ਬਾਈ ਸੱਤ ਡੱਬੀ ਪਾਉਂਦੇ ਆ ਜੀ ਅਸੀਂ, ਢਾਈ ਤਿੰਨ ਇੱਕ ਦਾ ਮਾਲ ਪਾਉਂਦੇ ਆ, ਕੋਈ ਇਹ ਤੋਂ ਫਾਲਤੂ ਸਾਡੇ ਕੋਲੇ ਕੋਈ ਵੀ ਗੱਲ ਨਹੀਂ, ਮਾਲ ਪਾਉਂਦੇ ਆ ਮਦਰਾਲ ਵਰਗਾ, ਫੇਰ ਕੁਆਲਿਟੀਆਂ ਬਣਦੀਆਂ। ਅੱਛਾ ਇੱਕ ਹੋਰ ਸੀਗਾ ਜ਼ਰੂਰੀ ਕਰਨਾ ਸੀ, ਨਕਸ਼ਿਆਂ ਦੀ ਗੱਲ ਇੱਕ ਜ਼ਰੂਰੀ ਕਰ ਲਈਏ, ਜ਼ਰੂਰੀ ਆ, ਉਹ ਕਲੀਅਰ ਕਰਨੀ ਜ਼ਰੂਰੀ ਆ। ਜਿਨ੍ਹਾਂ ਨਾਲ ਅਸੀਂ ਲੜਦੇ ਸੀਗੇ, ਉਹੀ ਮੂੰਹ ਭਕਾਈ ਕਰਦੇ ਸੀਗੇ, ਉਹ ਬੰਦੇ ਕਹਿੰਦੇ ਵੀ ਅਵਤਾਰ ਸਾਡੇ ਤੇ ਵੀਡੀਓ ਪਾਉਂਦਾ ਜੇ ਆ ਉਹ ਆ, ਅਸੀਂ ਉਹਨਾਂ ਦਾ ਕੰਮ ਨਹੀਂ ਕਰਨ ਦੇਣਾ ਜਾਂ ਉਹ ਬੰਦਿਆਂ ਦਾ ਅਸੀਂ ਕੰਮ ਨਹੀਂ ਕਰਨਾ। ਬਾਈ ਤੁਹਾਡੇ ਬਿਨਾਂ ਜੱਗ ਨਹੀਂ ਸੁੰਨਾ ਹੋਣ ਲੱਗਾ, ਨਾ ਸਾਡੇ ਬਿਨਾਂ ਹੋਣ ਲੱਗਾ, ਉਹਨਾਂ ਦਾ ਘਰ ਪੈ ਜਾਣਾ। ਸਾਨੂੰ ਐਂ ਲੱਗਦਾ ਹੁੰਦਾ ਵੀ ਯਾਰ ਕਿਸੇ ਨੇ ਚਾਵਾਂ ਨਾਲ ਘਰ ਪਾਉਣਾ, ਯਾਰ ਉਹਦੇ ਘਰ ਦੇ ਵਿੱਚ ਕੋਈ ਆਪਣੇ ਦੁੱਕੀ ਤਿੱਕੀ ਦੇ ਬੰਦਿਆਂ ਦੀ ਵਜ੍ਹਾ ਨਾਲ ਕੋਈ ਨੁਕਸਾਨ ਹੋ ਜੇ, ਯਾਰ ਏਦੂ ਵੱਡੀ ਹੋਰ ਕਿਹੜੀ ਗੱਲ ਗਲਤ ਹੋਊਗੀ ਯਾਰ। ਅਸੀਂ ਮਾਲਕਾਂ ਨੂੰ ਵੀ ਕਹਿਤਾ ਵੀ ਅਸੀਂ ਕੰਮ ਨਹੀਂ ਕਰਨਾ ਜੀ ਜੇ ਤੁਸੀਂ ਨਕਸ਼ੇ ਵਾਲਿਆਂ ਤੋਂ ਕੰਮ ਕਰਾਉਣਾ, ਕਿਉਂਕਿ ਉਹ ਬੰਦਾ ਹੁਣ ਜਿਹੜੇ ਬੰਦੇ ਨਾਲ ਮਸ਼ੀਨ ਵਾਲੇ ਕੰਮ ਕਰਦੇ ਬਾਈ, ਇਹਨਾਂ ਨੇ ਦਿਹਾੜੀ ਦੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਮਹੀਨੇ ਦੇ ਲੈਂਟਰ ਪਾਉਂਦੇ ਆ, ਪਾਉਂਦੇ ਆ ਨਾ ਯਾਰ। ਇਹਨਾਂ ਬੰਦੇ ਨੂੰ ਮੈਂ ਕਿਵੇਂ ਸਿਖਾ ਦੂੰ ਫੋੜਾ ਕਿਵੇਂ ਚੱਲਣਾ ਯਾਰ। ਆਪੋ ਆਪਣੀ ਕੁਆਲਿਟੀ ਹੁੰਦੀ ਆ। ਨਕਸ਼ੇ ਵਾਲਿਆਂ ਦਾ ਕੰਮ ਹੁੰਦਾ ਸਿਰਫ ਨਕਸ਼ਾ ਦੇਣ ਤੱਕ, ਨਿਗਾਹ ਮਾਰਨ ਤੱਕ। ਬਿਜਲੀ ਵਾਲਾ ਆਪਦੇ ਕੰਮ ਦਾ ਪਰਪੱਕ ਹੁੰਦਾ, ਦੂਜਾ ਆਪਦੇ ਕੰਮ ਦਾ ਪਰਪੱਕ ਹੁੰਦਾ। ਸਾਡਾ ਉਹਨਾਂ ਬਿਨਾਂ ਸਰਦਾ ਨਹੀਂ, ਪਰ ਉਹਨਾਂ ਬਿਨਾਂ ਮਰਨ ਵੀ ਨਹੀਂ ਲੱਗੇ ਅਸੀਂ। ਫੇਰ ਕਹਿ ਸਰਦਾ ਨਹੀਂ ਪਰ ਮਰਨ ਵੀ ਨਹੀਂ ਲੱਗੇ। ਕੁਆਲਟੀਆਂ ਆਪੋ ਆਪਣੀਆਂ, ਦਾਤਾ ਮਿਹਰ ਕਰੇ। ਅੱਛਾ ਇੱਕ ਉਹ ਠੇਕੇਦਾਰ ਕਹਿੰਦੇ, ਉਹਦੀ ਗੱਲ ਰਹਿ ਗਈ ਸੀ। ਉਹ ਕਹਿੰਦਾ ਵੀ ਠੇਕੇਦਾਰ ਆਦਮੀ ਕਹਿੰਦੇ ਲਿਬੜਦਾ ਨਹੀਂ ਹੁੰਦਾ। ਬਾਈ ਦੇਖ, ਹੈਗਾ ਛਿੱਟਾ ਕੋਈ? ਇੱਕ ਵੀਡੀਓ ਤੋਂ ਦੇਖ ਹੀ ਲਈ ਆ, ਨਾਨਕਸਰ ਅਸੀਂ ਰਾਜਸਥਾਨ ਪਾ ਕੇ ਆਏ ਲੈਂਟਰ, ਸਾਡੀ ਵੀਡੀਓ ਵੀ ਦੇਖਦੇ ਆ। ਅਸੀਂ ਬਾਈ ਉੱਥੇ ਦਿਲੋਂ ਸੇਵਾ ਕਰਨ ਗਏ ਸੀ, ਪਰ ਜਿਹੜਾ ਤੂੰ ਸਵਾਦ ਜਿਹਾ ਲੈ ਗਿਆ ਨਾ, ਸਾਨੂੰ ਚੰਗਾ ਨਹੀਂ ਲੱਗਿਆ। ਆ ਸ਼ਟਰਿੰਗ ਸਾਰੀ ਨਾ ਪਲੇਟ ਆ, ਨਿਗਾਹ ਮਾਰ, ਉੱਥੇ ਸ਼ਟਰਿੰਗ ਆਇਲ ਨਹੀਂ ਪਾਉਂਦੇ ਯਾਰ। ਆ ਪੈ ਕੇ ਤਵੇ ਵਰਗੀਆਂ ਨਿਕਲੀਆਂ ਪਲੇਟਾਂ, ਕੁਆਲਿਟੀ ਚੱਕੜ ਕੱਢ ਬਣਾਈ ਪਈ ਆ, ਤੇ ਫਿਰ ਇਹ ਲੈਂਟਰ ਥੱਲੇ ਸਾਫ ਕਿਉਂ ਨਹੀਂ ਨਿਕਲੂ? ਹਾਲਾਂਕਿ ਪੀਓਪੀ ਡਾਊਨ ਸੀਲਿੰਗ ਕਰਾਉਣੀ ਸਾਰੀ ਕੋਠੀ ਨੂੰ, ਤੇ ਸ਼ਟਰਿੰਗ ਆਇਲ ਪੂਰਾ ਨਜ਼ਾਰੇ ਨਾਲ। ਤਿੰਨਾਂ ਚਾਰਾਂ ਬੰਦਿਆਂ ਦੇ ਚੱਬ ਕੱਢੇ ਆ। ਜਾਇਜ਼ ਹੋਇਆ ਤਾਂ ਤੁਸੀਂ ਕਮੈਂਟ ਕਰਿਓ, ਤੇ ਤੁਹਾਨੂੰ ਨਜਾਇਜ਼ ਜਿਹਾ ਲੱਗਿਆ ਹੋਇਆ ਤਾਂ ਵੀ ਕਰ ਦਿਓ। ਜੇ ਤੁਹਾਨੂੰ ਲੱਗਦਾ ਹੋਇਆ ਵੀ ਮਾਹੌਲ ਜ਼ਿਆਦਾ ਤੱਤਾ ਹੋ ਗਿਆ ਤੇ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ। ਤੇ ਨਕਸ਼ੇ ਵਾਲਿਆਂ ਨਾਲ ਵੈਰ ਵਿਰੋਧ ਕੋਈ ਨਹੀਂ, ਜਿਨ੍ਹਾਂ ਨਾਲ ਸੀਗਾ ਅਸੀਂ ਕੱਢਤਾ। ਹੁਣ ਇਸ ਤੋਂ ਬਾਅਦ ਨਕਸ਼ੇ ਵਾਲਿਆਂ ਦੇ ਹੀ ਵੀਡੀਓ ਕੋਈ ਨਹੀਂ ਪਾਉਣੀ, ਚਾਹੇ ਉਹ ਸਾਨੂੰ ਕਹਿਣ ਨਾ ਕਹਿਣ, ਜਿਹੜੀ ਪੈ ਗਈ ਅਸੀਂ ਡਿਲੀਟ ਨਹੀਂ ਕਰਨੀ। ਨਾ ਲੋੜ ਪਈ ਤਾਂ ਕਮੈਂਟਾਂ 'ਚ ਦੱਸ ਦਾਂਗੇ ਵੀ ਕਿਹੜੇ ਨਕਸ਼ੇ ਵਾਲੇ ਸੀ, ਕਿਹੜੇ ਪਿੰਡ ਦੇ ਸੀ, ਕੌਣ ਸੀ। ਧੰਨਵਾਦ, ਸ਼ੁਕਰੀਆ। ਪਿੰਡ ਮੱਲੇ ਵਾਲੀਆਂ ਅੱਜ ਵਧਾਈਆਂ ਬਾਈਆਂ ਨੂੰ।